ਹਾਂਜੀ ਸਰ, ਅੱਜ ਐਗਜੀਬਿਸ਼ਨ ਪਹੁੰਚੇ ਹੋ, ਕਿੱਦਾਂ ਲੱਗ ਰਿਹਾ ਸਰ?
ਦੇਖੋ, ਬਹੁਤ ਅੱਛਾ ਹੈ। ਹਮੇਸ਼ਾ ਜਿਹੜੀ ਇੰਡਸਟਰੀ ਹੈ ਉਹ ਵਧਣੀ ਚਾਹੀਦੀ ਹੈ।
ਜੀ।
ਕਮਾਊ ਪੁੱਤਰ ਇਹੀਓ ਹੁੰਦੇ ਨੇ ਜਿਹੜੇ ਇੰਡਸਟਰੀਅਲ ਹੁੰਦੇ ਨੇ। ਇੱਥੋਂ ਹੀ ਰੈਵਨਿਊ ਆਉਂਦਾ ਹੈ, ਇੱਥੋਂ ਹੀ ਟੈਕਸ ਜਾਂਦਾ ਸਰਕਾਰ ਨੂੰ।
ਜੀ।
ਔਰ ਬਹੁਤ ਅੱਛਾ ਲੱਗਿਆ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਐਗਜੀਬਿਸ਼ਨ ਜਿਹੜੀ ਹੈ ਆਟੋ ਮਕੈਨਿਕਾ ਲੱਗੀ ਹੈ। ਲਾਸਟ ਟਾਈਮ ਮੈਂ ਪਿਛਲੇ ਵੀਕ ਜਲੰਧਰ ਪਾਰਟੀਸਪੇਟ ਕਰਕੇ ਆਇਆ, ਉੱਥੇ ਵੀ ਐਗਜੀਬਿਸ਼ਨ ਲੱਗੀ ਸੀਗੀ।
ਜੀ ਜੀ ਗਨ ਚੈੱਕ ਕਰੋ।
ਇੱਥੇ ਮੈਂ ਇੱਥੇ ਮੈਕ ਆਟੋ ਲੱਗੀ ਤੇ ਇੱਕੋ ਛੱਤ ਦੇ ਥੱਲੇ ਸਾਰੇ ਇੰਡਸਟਰੀਅਲ ਭਰਾ ਖੜੇ ਹੁੰਦੇ ਨੇ ਔਰ ਆਪਣਾ ਆਪਣਾ ਕੰਪੋਨੈਂਟ ਨੂੰ ਡਿਸਪਲੇ ਕਰਦੇ ਨੇ।
ਜੀ। ਜੀ।
ਔਰ ਜਿਹਦੇ ਵਿੱਚ ਜਿੱਦਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਵੀ ਫਾਸਟ ਟਰੈਕ ਦੇ ਉੱਤੇ ਅਪਡੇਸ਼ਨ ਹੋਣੀ ਚਾਹੀਦੀ ਹੈ, ਤੇ ਇੱਦਾਂ ਹੀ ਮਸ਼ੀਨਾਂ ਦੀ ਵੀ ਨਵੀਂ ਟੈਕਨੋਲੋਜੀ ਲੈ ਕਰਕੇ ਆਉਂਦੇ ਨੇ ਜੀ।
ਜੀ ਜੀ। ਨਵੀਂ ਨਵੀਂ ਦੇਖਿਆ ਜਾਏ ਤਕਨੀਕ ਨਾਲ ਤੇ ਮਸ਼ੀਨਾਂ ਦੇਖਣ ਨੂੰ ਮਿਲ ਰਹੀਆਂ ਵਾ, ਕੁਝ ਲੋਕ ਆਪਣੇ ਕਸਟਮਰ ਆਉਂਦੇ ਨੇ, ਸੁਝਾਅ ਦਿੰਦੇ ਨੇ। ਸਰ, ਕਿੱਦਾਂ ਦਾ ਲੱਗਦਾ ਤੁਹਾਨੂੰ ਉੱਥੇ ਆ ਕੇ, ਜਿਹੜੀ ਮਸ਼ੀਨਾਂ ਵੀ ਇਹ ਤੁਹਾਡੇ ਮੁਤਾਬਿਕ ਹੈਗੀਆਂ ਇੱਥੇ ਦੀ?
ਜੀ ਬਿਲਕੁਲ, ਇੱਥੇ ਨਵੀਂ ਟੈਕਨੋਲੋਜੀ ਆਈ ਹੈ। ਤੁਸੀਂ ਦੇਖ ਸਕਦੇ ਹੋ ਬਾਹਰੋਂ ਵੀ ਬੰਦੇ ਜਿਹੜੇ ਆ ਪਾਰਟੀਸਪੇਟ ਕਰ ਰਹੇ ਨੇ, ਕਈ ਐਬਰੋਡ ਤੋਂ ਵੀ ਆਏ ਨੇ, ਮੈਂ ਦੇਖ ਰਿਹਾ ਮੈਂ ਕਈਆਂ ਨੇ ਸਟਾਲ ਲਿੱਤੇ ਨੇ।
ਜੀ
ਪਰ ਮੇਨ ਮੇਰੇ ਕਹਿਣ ਦਾ ਭਾਵ ਹੈ ਇਹ ਵੀ ਜਿੱਦਾਂ ਹਮੇਸ਼ਾ ਕਾਰੋਬਾਰ ਦੇ ਵਿੱਚ ਨਵੀਂ ਟੈਕਨੋਲੋਜੀ ਅਗਰ ਹੋਏਗੀ, ਦੇਸ਼ ਪ੍ਰਗਤੀ ਕਰਦਾ।
ਜੀ
ਕੰਪੋਨੈਂਟ ਵਧੀਆ ਫਾਈਨ ਔਰ ਟੈਕਨੋਲੋਜੀ ਦੇ ਨਾਲ ਨਾਲ ਕੁਆਲਿਟੀ ਵੀ ਮੇਨਟੇਨ ਹੁੰਦੀ ਹੈ ਨਵੀਆਂ ਮਸ਼ੀਨਾਂ ਨਾਲ।
ਜੀ।
ਜੀ
ਸਰ, ਤੁਸੀਂ ਆਏ ਹੋ ਉੱਥੇ, ਵਿਜ਼ਿਟ ਵੀ ਕਰ ਰਹੇ ਹੋ, ਤੁਸੀਂ ਆਪ ਇੰਡਸਟਰੀਜ਼ ਹੋ, ਕਿੱਦਾਂ ਦਾ ਸਰ ਜਿਹੜੇ ਖਰੇ ਉਤਰਨਾ ਜਿਹਨਾਂ ਮਸ਼ੀਨਾਂ ਨੂੰ, ਉੱਦਾਂ ਲੱਗਦਾ ਤੁਹਾਨੂੰ ਕਿਤੇ ਖਰੇ ਉਤਰ ਪਾ ਰਹੇ ਤੇ ਬੰਦੇ ਉੱਦਾਂ ਦੇ?
ਜੀ ਜੀ ਬਿਲਕੁਲ, ਲੁਧਿਆਣਾ ਜਿੱਦਾਂ ਕਿਹਾ ਗਿਆ ਵੀ ਇੰਡੀਆ ਦਾ ਮੈਨਚੈਸਟਰ ਆਫ ਇੰਡੀਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪੂਰਨ ਉਦੋਂ ਦਿਖੇਗਾ, ਉਦੋਂ ਮੰਨਿਆ ਜਾਏਗਾ ਜਦੋਂ ਇੱਥੇ ਵੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਏਗੀ।
ਜੀ। ਜੀ।
ਦੇਸ਼ ਦਾ ਨੇਤਰਤਵ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਥਾਂ ਦੇ ਵਿੱਚ ਹੈਗਾ ਔਰ ਪੰਜਾਬ ਦੀ ਵੀ ਜਦੋਂ ਬਾਗਡੋਰ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਏਗੀ, ਉਦੋਂ ਕਲਸਟਰ ਵੀ ਬਣਨਗੇ, ਕੰਪੋਜੀਸ਼ਨ ਔਰ ਕਮਿਸਟਰੀ ਦੇ ਹਿਸਾਬ ਦੇ ਨਾਲ ਇੰਡਸਟਰੀ ਨੂੰ ਰੈਵਨਿਊ ਆਏਗਾ, ਗੌਰਮੈਂਟ ਵੱਲੋਂ ਪੈਸਾ ਆਏਗਾ ਤੇ ਹਮੇਸ਼ਾ ਅਪਡੇਸ਼ਨ ਵੱਲ ਚੱਲੇਗੀ।
ਸਰ, ਜੇ ਦੇਖਿਆ ਜਾਏ ਤਾਂ ਸਰ ਕਹਿੰਦੇ ਨੇ ਜਿਹੜੀ ਚਾਈਨੀਜ਼ ਜਿਹੜਾ ਸਮਾਨ ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ, ਚਾਈਨਾ ਨਾਲ ਕੋਈ ਸੰਬੰਧ ਨਹੀਂ ਰੱਖਣਾ ਚਾਹੀਦਾ।
ਦੇਖੋ ਬਸ਼ੀ
ਸਰ, ਦੇਖਿਆ ਜਾਏ ਤਾਂ ਚਾਈਨੀਜ਼ ਸਰ ਐਟਮ ਹੀ ਕਾਮਯਾਬ ਆ।
ਨਹੀਂ, ਇੱਦਾਂ ਦੀ ਗੱਲ ਨਹੀਂ। ਦੇਖੋ, ਅਸੀਂ ਤਾਂ ਹਮੇਸ਼ਾ ਨਾਅਰਾ ਦਿੱਤਾ ਵੀ ਸਵਦੇਸ਼ੀ ਜਿਹੜੀ ਇਹ ਚੀਜ਼ ਉਹ ਹਮੇਸ਼ਾ ਲੈ ਕਰਕੇ ਆਓ, ਵਿਦੇਸ਼ੀ ਚੀਜ਼ ਨੂੰ ਪਰੇ ਕਰੋ।
ਜੀ।
ਉਹ ਆਪਣਾ ਸੰਵਿਧਾਨ ਦੇ ਅੰਤਰਗਤ ਵੀ ਇਹੀ ਹੋਈ ਹੈ ਵੀ ਜੋ ਇੰਡੀਆ ਦੇ ਅੰਦਰ ਬਣ ਰਿਹਾ ਉਹਨੂੰ ਹੀ ਯੂਜ਼ ਕੀਤਾ ਜਾਵੇ, ਤਾਂ ਕਿ ਇੰਡੀਆ, ਭਾਰਤ ਦੇ ਲੋਕ ਵਧਣ ਫੁੱਲਣ ਔਰ ਭਾਰਤ ਦੀ ਜਿਹੜੀ ਟੈਕਨੋਲੋਜੀ ਹੈ ਉਹ ਪੂਰੇ ਵਰਲਡ ਤੱਕ ਜਾਵੇ। ਜੀ
ਕੀ ਮੈਸੇਜ ਪੂਰੇ ਕੀ ਮੈਸੇਜ ਦੋਗੇ, ਐਗਜੀਬਿਸ਼ਨ 'ਚ ਆਏ ਹੋ?
ਦੇਖੋ, ਸਾਰੇ ਸਰੋਤਿਆਂ ਨੂੰ ਤੁਹਾਡੇ ਚੈਨਲ ਰਾਹੀਂ ਤੁਹਾਡੇ ਸਰੋਤਿਆਂ ਨੂੰ ਵੀ ਔਰ ਆਵਾਮ ਲੁਧਿਆਣੇ ਪੰਜਾਬ ਦੀ ਨੂੰ ਆਗਰੇ ਕਰਦਾ, ਬੇਨਤੀ ਕਰਦਾ ਵੀ ਲੁਧਿਆਣੇ ਆਓ, ਮੈਕ ਆਟੋ ਜਿਹੜੀ ਐਗਜ਼ੀਬਿਸ਼ਨ ਲੱਗੀ ਏ ਇਹਨੂੰ ਇੱਕ ਵਾਰੀ ਵਿਜ਼ਿਟ ਕਰੋ, ਦੇਖਣਾ ਚਾਹੀਦਾ।
ਜੀ
ਇੱਥੇ ਨਵੀਂ ਟੈਕਨੋਲੋਜੀ, ਨਵੇਂ ਕੰਪੋਨੈਂਟ ਔਰ ਨਵੀਂ ਜਿਹੜੀ ਏ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜਿਹੜੀ ਏ ਰੁੱਤ ਆ ਲੱਗੀ ਏ, ਨਵੀਆਂ ਮਸ਼ੀਨਾਂ ਜਿਹੜੀਆਂ ਇੰਪੋਰਟ ਕਰਦੇ ਸੀਗੇ ਅੱਜ ਇੱਥੇ ਹੀ ਬਣ ਰਹੀਆਂ।
ਜੀ
ਇੱਕੋ ਅੰਬਰ ਦੇ ਥੱਲੇ, ਇੱਕੋ ਛੱਤ ਦੇ ਥੱਲੇ ਤੁਹਾਨੂੰ ਅਨੇਕਾਂ ਇੰਡਸਟਰੀ ਔਰ ਅਨੇਕਾਂ ਕੰਪੋਨੈਂਟ ਮਿਲਣਗੇ, ਜ਼ਰੂਰ ਆਓ।
ਜੀ।
Thank you sir. ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ ਤੇ ਮੇਰੀ ਫਰਮ ਦਾ ਨਾਮ A. S. Engineering Enterprises ਹੈ ਜੀ।
ਸਰ, ਕਿਹੜਾ ਬ੍ਰਾਂਡ ਹੈ ਤੁਹਾਡਾ ਜੀ ਤੇ ਕੀ ਸਰ ਲੈ ਕੇ ਆਏ ਹੋ?
ਮੇਰਾ ਆਪਦੀ ਅ, ਸਾਡੀ ਕਟਿੰਗ ਟੂਲ ਦੀ ਮੈਨੂਫੈਕਚਰਿੰਗ ਹੈ ਤੇ ਇੰਡਸਟਰੀ ਨੂੰ ਆਪਣੇ ਟੂਲਸ ਵਗੈਰਾ ਬਣਾ ਕੇ ਉਹਨੂੰ ਸਰਵਿਸ ਪ੍ਰੋਵਾਈਡ ਕਰਦੇ ਹਾਂ।
ਜੀ ਸਰ, ਟੂਲ ਕਟਰ ਵਗੈਰਾ ਜੀ?
ਹਾਂਜੀ, ਸਾਡੇ ਕਟਿੰਗ ਟੂਲਸ ਹੁੰਦੇ ਨੇ, ਕਟਰ ਵਗੈਰਾ, ਪੰਚਸ ਵਗੈਰਾ ਇਹ ਜਿਹੇ ਬਣਾਉਂਦੇ ਹਾਂ।
ਜੀ। ਹਰੇਕ ਮਤਲਬ ਹਰੇਕ ਕੁਆਲਿਟੀ ਦੇ ਨਾਲ, ਵਧੀਆ ਤਕਨੀਕ ਦੇ ਨਾਲ ਤਿਆਰ ਕੀਤੇ ਤੁਹਾਡੇ?
ਨਹੀਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਵਧੀਆ ਟੂਲ ਹੀ ਬਣਾ ਕੇ ਆਪਣੀ ਜਿਹੜਾ ਇੰਡਸਟਰੀ ਨੂੰ ਦਿੱਤਾ ਜਾਵੇ।
ਤੇ ਸਰ, ਅੱਜ ਐਗਜੀਬਿਸ਼ਨ ਦਾ ਚੌਥਾ ਦਿਨ ਆ, ਕਿੱਦਾਂ ਸਰ ਰਿਸਪੌਂਸ ਕਿੱਦਾਂ ਰਿਹਾ ਤੁਹਾਡਾ?
ਨਹੀਂ, ਐਗਜੀਬਿਸ਼ਨ ਦਾ ਚੌਥਾ ਦਿਨ ਹੈ, ਵਧੀਆ ਰਿਸਪੌਂਸ ਰਿਹਾ। ਤਿੰਨ ਲਗਾਤਾਰ ਚਾਰ ਦਿਨ ਤੋਂ ਸਾਡੇ ਕੋਲ ਪੰਜਾਬ ਤੋਂ ਬਾਹਰੋਂ ਵੀ ਕਸਟਮਰ ਆ ਰਹੇ ਨੇ, ਉਹ ਆਪਣੀ ਸਲਾਹ ਵੀ ਦੇ ਰਹੇ ਸਾਨੂੰ, ਸਾਨੂੰ ਨਵੀਂ ਨਵੀਂ ਟੈਕਨੀਕ ਬਾਰੇ ਵੀ ਦੱਸ ਰਹੇ ਨੇ ਵੀ ਇੱਦਾਂ ਦਾ ਟੂਲ ਤੁਸੀਂ ਮੈਂ ਤਿਆਰ ਕਰੋ, ਅਤੇ ਗੁੱਡ ਰਿਹਾ ਸਰ, ਵਧੀਆ ਰਿਸਪੌਂਸ ਹੈ।
ਜੀ। ਜੀ। ਤੇ ਸਰ, ਕਿੱਦਾਂ ਲੱਗਦਾ ਤੁਹਾਨੂੰ ਸਰ ਆ ਕੇ ਗੱਲਬਾਤ ਤੁਹਾਡੇ ਨਾਲ ਕਰਦੇ ਨੇ, ਕਟਰ ਤੁਹਾਡੇ ਦੇਖਦੇ ਨੇ, ਕਹਿੰਦੇ ਨੇ ਬਹੁਤ ਵਧੀਆ ਹੈ ਕੁਆਲਿਟੀ ਵਗੈਰਾ?
ਨਹੀਂ ਦੇਖੋ, ਬਹੁਤ ਵਧੀਆ ਇੱਕ ਪਲੇਟਫਾਰਮ ਹੈ ਜਿਹਦੇ ਵਿੱਚ ਸਾਡੇ ਕੋਲ ਕਸਟਮਰ ਖੁਦ ਆਉਂਦਾ, ਨਹੀਂ ਸਾਨੂੰ ਪੂਰੇ ਇੰਡੀਆ 'ਚ ਕਸਟਮਰ ਲੱਭਣਾ ਸਾਡੇ ਲਈ ਬਹੁਤ ਔਖਾ ਹੈ।
ਜੀ।
ਇਸ ਜਗ੍ਹਾ 'ਤੇ ਆ ਕੇ ਸਾਨੂੰ ਸਾਡੇ ਕੋਲ ਕਸਟਮਰ ਖੁਦ ਆਉਂਦਾ ਅਤੇ ਚਲੋ ਅਸੀਂ ਉਹਨਾਂ ਨਾਲ ਫੇਸ ਟੂ ਫੇਸ ਹੁੰਦੇ ਹਾਂ, ਉਹਦੀ ਰਿਕੁਆਇਰਮੈਂਟ ਸੁਣਦੇ ਹਾਂ ਅਤੇ ਉਹਦੀ ਫਿਲਫਿਲ ਵੀ ਕਰਦੇ ਹਾਂ, ਜੋ ਗੁੱਡ ਹੈ ਸਰ, ਵਧੀਆ ਹੈ।
ਸਰ, ਤੁਹਾਨੂੰ ਜੇ ਮਿਲਣਾ ਹੋਵੇ ਤੁਹਾਡਾ ਕੀ ਐਡਰੈਸ ਹੈ ਸਰ, ਕਿੱਦਾਂ ਮਿਲ ਪਾਉਂਦਾ?
ਸਰ, ਮੇਰਾ ਐਡਰੈਸ ਫੋਕਲ ਪੁਆਇੰਟ ਚਾਰ ਫੇਸ ਕੋਲ ਹੈ, ਨਿਊ ਮੋਤੀ ਨਗਰ, ਅਤੇ ਮੇਰਾ ਮੋਬਾਈਲ ਨੰਬਰ nine eight one four nine two three double five seven ਹੈ।
ਸਰ, ਅੱਜ ਕੋਈ ਖਾਸ ਆਫਰ ਰੱਖੀ ਸਰ ਐਗਜੀਬਿਸ਼ਨ 'ਚ?
ਨਹੀਂ, ਸਾਡੀ ਆਫਰ ਹਮੇਸ਼ਾ ਹੀ ਖਾਸ ਹੈ ਕਸਟਮਰ ਵਾਸਤੇ ਵੀ ਸਾਡੇ ਨਾਲ ਡੀਲ ਕਰੋ, ਅਸੀਂ ਪਹਿਲਾਂ ਤੁਹਾਨੂੰ ਆਪਣੇ ਸੈਂਪਲ ਟਰਾਇਲ ਕਰਾਵਾਂਗੇ, ਜੇ ਉਹਦੀ ਲਾਈਫ ਵਧੀਆ ਹੋਊਗੀ ਤਾਂ ਹੀ ਅੱਗੇ ਆਪਾਂ ਬਿਜ਼ਨਸ ਡੀਲ ਕਰਾਂਗੇ।
ਜੀ। ਸਰ, ਦੇਖਿਆ ਯਾਰ ਕੁਆਲਿਟੀ ਸਰ, ਇਹ ਕੁਆਲਿਟੀ ਇੱਕ ਕਹਿੰਦੇ ਸਾਨੂੰ ਸਰਵਿਸ ਨਹੀਂ ਪ੍ਰੋਵਾਈਡ ਨਹੀਂ ਮਿਲ ਪਾਉਂਦੀ ਚੰਗੀ ਤਰ੍ਹਾਂ।
ਨਹੀਂ ਨਹੀਂ, ਦੇਖੋ ਕਈ ਤਰ੍ਹਾਂ ਦੇ ਮੈਨੂਫੈਕਚਰ ਨੇ, ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਆਪਣੇ ਕਸਟਮਰ ਨੂੰ ਸਹੀ ਗਾਈਡ ਕਰੀਏ ਅਤੇ ਉਹਨੂੰ ਵਧੀਆ ਚੀਜ਼ ਦੇਈਏ।
ਜੀ। ਤੇ ਸਰ, ਕੀ ਮੈਸੇਜ ਦੋਗੇ ਆਲ ਓਵਰ ਇੰਡੀਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਅਸੀਂ ਮੈਂ ਆਪਣੇ ਕਸਟਮਰ ਨੂੰ, ਆਪਣੇ ਜਿਹੜੇ ਵੀ ਇੰਡਸਟਰੀ ਵਾਲੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਅਸੀਂ ਤੁਸੀਂ ਸਾਨੂੰ ਕੋਈ ਵੀ ਆਪਣੇ ਟੂਲ ਦਿਓ, ਅਸੀਂ ਤੁਹਾਨੂੰ ਉਹਨੂੰ free free of cost trial ਕਰਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਗੱਲ ਕਰਾਂਗੇ ਸਰ।
ਜੀ।
Thank you.